ਕਿਵੇਂ ਨਿਬੜ ਗਿਆ ਕੰਮ? ਇਹ ਕਿੰਨਾ ਕੁ ਰਹਿੰਦਾ?
ਹਜੇ ਤਾਂ ਰਹਿੰਦਾ, ਹਜੇ ਤਾਂ ਭਾਂਡੇ ਧੋਣੇ ਆ। ਕਿਵੇਂ?
ਮੈਂ ਕਿਹਾ ਧੁੱਪ ਬਾਹਲੀ ਵਧੀਆ ਨਿਕਲੀ ਅੱਜ ਤੇ ਬਾਹਰ ਗੇੜਾ ਦੇ ਆਵਾਂਗੇ, ਧੁੱਪ ਵਧੀਆ ਹੁੰਦੀ ਹੈ। ਫੇਰ ਪਤਾ ਨਹੀਂ ਕਦੋਂ ਨਿਕਲੂ, ਨਾ ਨਿਕਲੂ ਇੱਥੇ। ਨਹੀਂ ਹੁੰਦਾ ਇੱਥੇ ਠੰਡ ਦਾ ਕੰਮ। ਅੱਜ ਪੂਰਾ ਵਧੀਆ ਸੋਹਣਾ ਦਿਨ ਆ। ਬਾਹਰ ਬਾਹਰ ਜਾ ਕੇ ਆਵਾਂਗੇ।
ਭਾਂਡੇ ਧੋ ਦਈਏ। ਭਾਂਡੇ ਧੋ ਕੇ ਫਿਰ
ਨਿਬੇੜ ਕੇ ਕੰਮ ਕਿੰਨਾ ਕੁ ਰਹਿੰਦਾ, ਦਵਾ ਦਵ ਨਿਬੇੜ ਦੇ।
ਬਸ ਆਹੀ ਭਾਂਡੇ ਰਹਿ ਗਏ, ਭਾਂਡੇ ਧੋ ਕੇ ਦੇਖ ਲਾਂਗੇ, ਜੇ ਚਾਹ ਬਣਾਉਣੀ ਹੋਈ ਚਾਹ ਬਣਾ ਲਾਂਗੇ, ਫਿਰ ਬਾਅਦ ਚ ਜਾਵਾਂਗੇ। ਅੱਜ ਧੁੱਪ ਬੜੀ ਸੋਹਣੀ ਆ ਹਨਾ, ਕਿੰਨੀ ਸੋਹਣੀ ਧੁੱਪ ਆ।
ਪੂਰੀ ਵਧੀਆ, ਪੂਰੀ ਘੈਂਟ ਦਿਨ ਅੱਜ ਪੂਰਾ ਵਧੀਆ।
ਹਾਂ, ਬੜਾ ਸੋਹਣਾ ਦਿਨ ਹੈ ਅੱਜ ਤਾਂ। ਧੁੱਪੇ ਤਾਂ ਜਾਣਾ ਚਾਹੀਦਾ, ਇੱਕ ਅੱਧੀ ਵਾਰ ਤਾਂ ਜ਼ਰੂਰ ਬਾਹਰ ਨਿਕਲਣਾ ਚਾਹੀਦਾ। ਬਸ ਆ ਭਾਂਡੇ ਰਹਿ ਗਏ, ਭਾਂਡੇ ਧੋ ਕੇ ਫਿਰ ਜਾਵਾਂਗੇ।
ਕਿੰਨਾ ਕੁ ਟਾਈਮ ਲੱਗ ਜੂਗਾ?
ਟਾਈਮ ਤਾਂ ਬਸ ਆਹ ਭਾਂਡੇ ਰਹਿੰਦੇ ਆ, ਲੱਗ ਜਾਣਗੇ 10 ਮਿੰਟ ਭਾਂਡਿਆਂ ਤੇ। ਉਸ ਤੋਂ ਬਾਅਦ
ਉਦੋਂ ਨੂੰ ਕਿਤੇ ਧੁੱਪ ਨਾ ਹਟ ਜੇ ਇੱਥੇ, ਐਂ ਵੀ ਨਹੀਂ ਪਤਾ ਕਿਹੜੇ ਵੇਲੇ ਧੁੱਪ ਹਟ ਜਾਂਦੀ ਹੈ, ਕਿਹੜੇ ਵੇਲੇ ਨਿਕਲਦੀ ਹੈ। ਅੱਜ ਪੂਰੀ ਦਿਨ ਪੂਰਾ ਵਧੀਆ ਹੈ ਨਾ।
ਐਨੀ ਚਿਰ ਨਹੀਂ ਹਟਦੀ, ਦੁਪਹਿਰਾ ਦੁਪਹਿਰਾ ਤਾਂ ਰਹੂਗੀ ਧੁੱਪ।
ਕੋਈ ਪਤਾ ਹੀ ਨਹੀਂ ਇੱਥੇ ਬੱਦਲ ਬੱਦਲ ਜੇ ਉਹਦੀ ਉੱਤੇ ਦੱਬ ਲੈਂਦੇ ਆ ਸੂਰਜ ਨੂੰ ਆ ਕੇ।
ਬਸ ਹੁਣ ਭਾਂਡੇ ਧੋ ਕੇ ਪਹਿਲਾਂ ਆਪਾਂ ਬਾਹਰ ਹੀ ਗੇੜਾ।
ਸਵੇਰ ਦੀ ਲੱਗੀ ਕਾ ਵਜੇ ਦੀ ਉੱਠੀ ਆ?
ਸਵੇਰ ਦੀ ਹੁਣ ਤੁਹਾਨੂੰ ਪਤਾ ਹੀ ਹੈ, ਸਾਰਾ ਦਿਨ ਹੀ ਚੱਲੀ ਜਾਂਦੇ ਕੰਮ ਤਾਂ। ਉੱਠੀ ਤਾਂ ਮੈਂ ਬਹੁਤ ਟਾਈਮ ਦੀ ਆ, 4:30 ਵਜੇ ਉੱਠੀ ਸੀ। ਬਾਕੀ ਜਵਾਕ ਬੱਚੇ ਗਏ, ਉਹਨਾਂ ਦਾ ਵੀ ਕੰਮ ਕੀਤਾ ਤੇ ਉਸ ਤੋਂ ਬਾਅਦ ਫਿਰ ਆਪਣਾ ਹੋ ਗਿਆ, ਫਿਰ ਪਾਠ ਵੀ ਕਰਨਾ, ਨਹਾਉਣਾ ਵੀ, ਕੰਮ ਤਾਂ ਚੱਲੀ ਜਾਂਦੇ ਰਹਿੰਦੇ ਆ ਕੰਮਾਂ ਦਾ ਤਾਂ। ਹੁਣ ਬਸ ਵਿਹਲੇ ਹੀ, ਉਸ ਤੋਂ ਬਾਅਦ ਹੁਣ ਭਾਂਡੇ ਧੋ ਲਾਂਗੇ, ਭਾਂਡੇ ਧੋ ਕੇ ਝਾੜੂ ਲਾਉਣਾ ਇੱਥੇ, ਸੈਲਫ ਸਾਫ਼ ਕਰਕੇ ਉਸ ਤੋਂ ਬਾਅਦ ਬਸ ਫਿਰ ਆਪਾਂ ਚੱਲਦੇ ਆਂ ਧੁੱਪੇ।
ਹਜੇ ਤਾਂ ਐਵੇਂ ਹੀ ਲੱਗ ਜਾਣਗੇ ਘੰਟਾ 2 ਘੰਟੇ ਮੈਨੂੰ ਲੱਗਦਾ, ਕਾਫੀ ਕੰਮ ਪਿਆ ਸਾਫ ਸਫਾਈ ਵਾਲਾ।
ਇਹ ਆਪਾਂ ਐਂ ਕਰਾਂਗੇ ਨਾ, ਥੋੜਾ ਜਿਹਾ ਕਰ ਆਹ ਭਾਂਡੇ ਨਿਬੇੜ ਕੇ ਔਰ ਕਿਚਨ ਦਾ ਨਿਬੇੜ ਜਾਂਗੇ, ਚਾਹ ਦੇਖ ਲਾਂਗੇ, ਜੇ ਨਾ ਪੀਣੀ ਹੋਈ ਆ ਕੇ ਪੀ ਲਾਂਗੇ।
ਚਾਹ ਤਾਂ ਬਾਅਦ ਚ ਪੀ ਲਾਂਗੇ, ਹੁਣ ਰੋਟੀ ਖਾਧੀ ਆ ਹਜੇ।
ਚਾਹ ਦੀ ਤਾਂ ਲੋੜ ਵੀ ਨਹੀਂ ਹਜੇ। ਬਸ ਫਿਰ ਆਪਾਂ ਵਗ ਜਾਂਗੇ।
ਦਿਨ ਅੱਜ ਪੂਰਾ ਘੈਂਟ ਆ।
ਧੁੱਪ ਬਹੁਤ ਆ, ਬੜੀ ਸੋਹਣੀ ਧੁੱਪ ਆ।
ਪੂਰੀ ਵਧੀਆ।
ਬਸ ਚੱਲਦੇ ਆਪਾਂ, ਧੁੱਪ ਨੂੰ ਛਿਪਣ ਨਹੀਂ ਦਿੰਦੇ, ਪਹਿਲਾਂ ਵਗ ਜਾਂਗੇ।
ਜੇ ਅੱਜ ਨਾ ਗਏ ਫੇਰ ਜਾਇਆ ਵੀ ਨਹੀਂ ਜਾਣਾ ਆਪਾਂ ਤੋਂ।
ਕਿਉਂ, ਫਿਰ ਕਦੋਂ ਨੀ ਜਾਇਆ ਜਾਣਾ?
ਹੋਰ ਫੇਰ ਠੰਡ ਹੁੰਦੀ ਹੈ, ਧੁੱਪ ਨਹੀਂ ਹੁੰਦੀ, ਤਾਂ ਘੋਲ ਕਰ ਜਾਂਦੇ ਆ।
ਨਹੀਂ, ਐਂ ਤਾਂ
ਕੰਮ ਜੇ ਤਾਂ ਨਿਬੜਦਾ ਹੀ ਨਹੀਂ ਹੈਗਾ, ਸਾਰਾ ਦਿਨ ਹੀ ਚੱਲੀ ਜਾਂਦੇ ਆ ਕੰਮ।
ਵਿੱਚ ਦੀ ਹੋ ਹੀ ਜਾਂਦਾ ਐਂ ਤਾਂ। ਨਹੀਂ, ਸਾਰੀ ਉਹ ਧੁੱਪ ਹੁੰਦੀ ਐਂ ਤਾਂ, ਵਿੱਚ ਦੀ ਧੁੱਪ ਵੀ ਆ ਜਾਂਦੀ, ਵਿੱਚ ਦੀ ਛਾਂ ਵੀ ਆ ਜਾਂਦੀ।
ਤਾਂ ਟਾਈਮ ਕੱਢਣਾ ਹੀ ਪੈਂਦਾ ਕਾਹੇ ਵਾਸਤੇ, ਜਦੋਂ ਆਪਾਂ ਕੁਛ ਕਰਨਾ, ਨਹੀਂ ਤਾਂ ਨਹੀਂ ਟਾਈਮ ਪੂਰਾ ਹੋ ਜਾਂਦਾ।
ਟਾਈਮ ਤਾਂ ਕੋਸ਼ਿਸ਼ ਤਾਂ ਕਰਦੇ ਆ ਟਾਈਮ ਕੱਢਣ ਦੀ, ਕਈ ਵਾਰੀ ਵਗ ਜਾਂਦੀ ਹੈ ਧੁੱਪ ਵੈਸੇ, ਕਈ ਵਾਰੀ ਜਾਇਆ ਵੀ ਜਾਂਦਾ। ਐਂ ਤਾਂ ਵਿੱਚ ਦੀ ਕੱਲ ਪਰਸੋਂ ਨੂੰ ਫੇਰ ਦੱਸ ਕੇ ਗਏ ਆ ਵੀ ਠੰਡ ਪਊਗੀ, ਫਿਰ ਪਰਸੋਂ ਤਾਈਂ ਫੇਰ ਘੱਟ ਕਹਿੰਦੇ।
ਆਹ ਹਫ਼ਤੇ 'ਚ ਵੀ ਹੁਣ ਪਹਿਲਾਂ ਰਹੀ ਹੈ ਵਿੱਚ ਦੀ 2-3 ਦਿਨ ਸਨੋ ਜੀ ਤੇ ਪੈ ਜਾਂਦੀ ਸੀ, ਹੁਣ ਉਹੋ ਜਿਹੇ 'ਚ ਕਿੱਥੇ ਨਿਕਲਿਆ ਜਾਂਦਾ ਫਿਰ ਸਨੋ ਜੀ 'ਚ, ਜੀਅ ਨਹੀਂ ਕਰਦਾ ਉੱਦਾਂ।
ਸਨੋ 'ਚ ਤਾਂ ਕਿੱਥੇ ਜਾਈਦਾ, ਜ਼ਿਆਦਾ ਧੁੱਪੇ ਹੀ ਜਾਈਦਾ, ਸਨੋ 'ਚ ਨਹੀਂ ਜਾਈਦਾ। ਜਾਂਦੇ ਭਾਂਡੇ ਫੇਰ ਵੀ ਨਹੀਂ ਲੋਟ ਆਉਂਦੇ ਹਨਾ। ਕੋਈ ਬਾਹਲਾ ਵੱਡਿਆਂ ਤੋਂ ਟੱਬਰ 'ਚ ਵੱਡਾ ਟੱਬਰ ਵੀ ਨਹੀਂ ਹੈਗਾ।
ਭਾਂਡਿਆਂ ਦਾ ਟੋਕਰਾ ਭਰ ਗਿਆ ਹਨਾ, ਭਾਵੇਂ ਥੋੜ੍ਹੇ ਥੋੜ੍ਹੇ ਨਾਲ ਹੀ ਢੇਰ ਲੱਗ ਜਾਂਦਾ।
ਹੋਰ ਨਾ ਟੱਬਰ ਨਾ ਟੱਬਰ ਦਾ ਨਾਂ, ਭਾਂਡੇ ਇੰਨੇ ਹੋ ਜਾਂਦੇ ਆ ਹਨਾ, ਕੋਈ ਇੰਨਾ ਟੱਬਰ 'ਚ ਟੱਬਰ ਵੀ ਨਹੀਂ ਹੈਗਾ, ਭਾਂਡੇ ਤੇ ਭਾਂਡੇ।
ਹੋਰ ਸਾਰੇ ਕਾਸੇ ਦੇ ਹੋ ਜਾਂਦੇ ਆ ਨਾ ਭਾਂਡੇ ਇਕੱਠੇ ਸਵੇਰ ਤੋਂ ਲੈ ਕੇ।
ਹੋਰ ਫਿਰ ਸਵੇਰ ਤੋਂ ਲੈ ਕੇ ਚਾਹ ਵਾਲੇ, ਰੋਟੀ ਵਾਲੇ ਸਾਰੇ ਹੋ ਜਾਂਦੇ।
ਚਾਹਾਂ ਚੂਹਾਂ ਬਣਦੀਆਂ,
ਅੱਜ ਮੈਂ ਪਹਿਲਾਂ ਵੀ ਨਹੀਂ ਧੋਤੇ ਗਏ, ਅੱਗੇ ਇੱਕ ਵਾਰੀ ਪਹਿਲਾਂ ਧੋ ਦਿੰਦੀ ਸੀ ਚਾਹ ਵਾਲੇ ਤਾਂ ਫਿਰ ਘੱਟ ਜਾਂਦੇ ਆ।
ਦਹੀਂ ਦੁਹੀਂ।
ਅੱਜ ਫਿਰ ਸਾਰੇ ਇਕੱਠੇ ਹੋ ਗਏ, ਵਿੱਚ ਹੀ ਚਾਹ ਵਾਲੇ ਹੋ ਗਏ, ਵਿੱਚ ਹੀ ਦੂਜੇ ਹੋ ਗਏ। ਜੇ ਇੱਕ ਵਾਰੀ ਪਹਿਲਾਂ ਦੂਜੇ ਧੋਦੇ ਫਿਰ ਤਾਂ ਫਿਰ ਘੱਟ ਜਾਂਦੇ ਆ। ਜਦੋਂ ਸਾਰੇ ਇਕੱਠੇ ਹੋ ਜਾਂਦੇ ਫਿਰ ਵੱਧ ਜਾਂਦੇ ਆ ਭਾਂਡੇ। ਉਦੋਂ ਬਸ ਥੋੜਾ ਜਿਹਾ ਐਂ ਹੋ ਗਿਆ ਵੀ ਹੁਣ ਆਰਾਮ ਜਿਹਾ ਲੈ ਲਈਏ, 2 ਕੁ ਮਿੰਟ ਆਰਾਮ ਲੈਣ ਲੱਗ ਗਏ, ਉਦੋਂ ਬਾਅਦ ਨਹਾਉਣ ਲੱਗ ਗਏ, ਪਾਠ ਕਰਨ ਲੱਗ ਗਏ। ਇੰਨੇ ਫੋਨ ਆ ਗਿਆ ਉਧਰੋਂ ਪਿੰਡ ਬੰਨਿਓ, ਚਲੋ ਜੀ ਉਧਰ ਲੱਗ ਗਏ ਗੱਲਾਂ ਕਰਨ।
ਉਹ ਵੀ ਕਰਨੀਆਂ ਪੈਂਦੀਆਂ ਫਿਰ ਫੋਨ 'ਤੇ ਵੀ ਕਿਸੇ ਨਾ ਕਿਸੇ ਦਾ ਆ ਜਾਂਦਾ। ਮੈਨੂੰ ਵੀ ਆਇਆ ਸੀ ਫੋਨ ਅੱਜ ਵਾਹਵਾ ਚਿਰ।
ਫੋਨ ਤੇ ਵੀ ਫਿਰ ਲੱਗਣਾ ਪੈਂਦਾ ਥੋੜਾ ਮੋਟਾ ਚਿਰ, ਫਿਰ ਪਾਠ ਵੀ ਕਰਨਾ, ਨਹਾਉਣਾ ਵੀ, ਸਾਰਾ ਕੁਛ ਹੀ ਹੋ ਜਾਂਦਾ ਕੰਮ ਧੰਦਾ। ਫਿਰ ਆਪਦੀ ਰੋਟੀ ਪਾਣੀ ਵੀ ਬਣਾਉਣਾ, ਖਾਣਾ, ਪਹਿਲਾਂ ਬੱਚਿਆਂ ਦਾ ਤਿਆਰ ਕਰਨਾ, ਟਾਈਮ ਤਾਂ ਲੱਗ ਹੀ ਜਾਂਦਾ, ਥੋੜੇ ਥੋੜੇ ਨਾਲ ਟਾਈਮ ਲੱਗ ਜਾਂਦਾ।
ਚਲੋ, ਸਾਰਾ ਦਿਨ ਆਪਣਾ ਹੀ ਹੈ, ਕੰਮ ਧੰਦੇ ਤਾਂ ਚੱਲਦੇ ਹੀ ਰਹਿਣੇ ਆ। ਕਰੀ ਜਾਵਾਂਗੇ ਹੌਲੀ ਹੌਲੀ। ਵਿੱਚ ਦੀ ਤੁਰ ਫਿਰ ਆਵਾਂਗੇ, ਗੇੜਾ ਕੱਢ ਆਵਾਂਗੇ, ਵਿੱਚ ਦੀ ਕੰਮ ਕਰ ਲਾਂਗੇ। ਜਦੋਂ ਨੂੰ ਬੱਚਿਆਂ ਨੇ ਆਉਣਾ, ਉਦੋਂ ਨੂੰ ਲਵੇ ਲਾ ਹੀ ਦੇਵਾਂਗੇ। ਬੱਚਿਆਂ ਨੂੰ ਵੀ ਵਿਚਾਰਿਆਂ ਨੂੰ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਜਾਣਾ ਪੈਂਦਾ।
ਬਸ ਆਹੀ ਦੁਪਹਿਰੇ ਜੇ ਘੰਟਾ 2 ਘੰਟੇ ਆ, ਚਾਹੇ ਤੁਰ ਫਿਰ ਲਈਏ, ਚਾਹੇ ਪੈ ਜਾਈਏ, ਹੈ ਨਾ? ਜਾਂ ਇੰਨੇ ਸ਼ਾਮ ਵਾਲਾ ਆਥਣ ਵਾਲਾ ਕੰਮ ਸਟਾਰਟ ਹੋ ਜੂ।
ਆਪਣੀ ਘਰੇ ਡਿਊਟੀ, ਬੱਚਿਆਂ ਦੀ ਬਾਹਰ ਡਿਊਟੀ, ਕੰਮ ਓਨੇ ਦਾ ਓਨਾ।
ਕਨੇਡਾ 'ਚ ਕਿ ਕੰਮ ਘੱਟ ਹੋਊ ਘਰ ਦਾ? ਕਿਹੜਾ ਘੱਟ ਘਰ ਦਾ ਕੰਮ?
ਕੰਮ ਫਿਰ ਤੂੰ ਖਾਣਾ ਪੀਣਾ ਤਾਂ ਉਹੀ ਆ, ਘੱਟ ਕਿਵੇਂ ਹੋ ਜੂ? ਜਿਵੇਂ ਹੁਣ ਆਪਾਂ ਇੰਡੀਆ 'ਚ ਖਾਂਦੇ ਆ ਸਾਰਾ ਕੁਛ, ਖਾਂਦੇ ਪੀਂਦੇ ਆਪਾਂ ਇੱਥੇ ਵੀ ਉਵੇਂ ਹੀ ਖਾਂਦੇ ਹਾਂ, ਫਿਰ ਕੰਮ ਕਿਵੇਂ ਘੱਟ ਜੂਗਾ? ਕੰਮ ਨਹੀਂ ਘੱਟ ਸਕਦਾ। ਚਾਹ ਦੀ ਥਾਂ ਚਾਹ ਬਣਨੀ ਆ, ਦੁੱਧ ਦੀ ਥਾਂ ਦੁੱਧ ਬਣਨਾ, ਰੋਟੀ ਦੀ ਥਾਂ ਰੋਟੀ ਬਣਨੀ ਆ, ਸਾਰੀ ਚੀਜ਼ ਤਾਂ ਉਹੀ ਬਣਨੀ ਹੈ। ਕਿਚਨ ਦਾ ਕੰਮ ਤਾਂ ਓਨਾ ਹੀ ਹੈ, ਇੰਡੀਆ ਜਿੰਨਾ ਹੀ ਆ। ਕਿਚਨ ਦਾ ਕੰਮ ਓਨਾ ਹੀ ਹੈ। ਬਸ ਇੱਕ ਇੱਥੇ ਉਹ ਆ ਵੀ ਰੇਤਾ ਰਾਵਾ ਜਿਹਾ ਨਹੀਂ ਹੈਗਾ, ਗਰਦ ਗੱਪਾ ਜਿਹਾ ਨਹੀਂ ਹੈਗਾ ਬਾਹਲਾ, ਵਿਹੜੇ ਵੂਹੜਿਆਂ ਦਾ ਧੋਣ ਦਾ, ਸੁੰਬਰਨ ਦਾ, ਉਹ ਕੰਮ ਨਿਬੜਿਆ ਹੋਇਆ ਥੋੜ੍ਹਾ ਜਿਹਾ, ਬਾਕੀ ਤਾਂ ਕੰਮ ਸਾਰੇ ਉੱਦਾਂ ਦੇ ਹੀ ਆ।
ਐ ਚ ਕੀ ਕਰਿਆ ਸੀ?
ਇਹਦੇ ਵਿੱਚ ਕੁਛ ਨਹੀਂ ਕੀਤਾ ਸੀ। ਕੱਲ੍ਹ ਉਹ ਨਹੀਂ ਸੀ ਰੌਲੀਆਂ ਬਣੀਆਂ ਨਾ, ਭੁਰਜੀ ਉਹਨਾਂ ਨੂੰ। ਤੇ ਹੁਣ ਅੱਜ ਚਟਨੀ ਕਰਨੀ ਸੀਗੀ, ਬਣਾਉਣੀ ਸੀਗੀ ਚਟਨੀ ਦਾ। ਹੁਣ ਸ਼ਾਮ ਨੂੰ ਹੀ ਦੇਖਾਂਗੇ, ਹੁਣ ਤਾਂ ਟਾਈਮ ਲੈ ਗਿਆ ਡੰਗ ਜਿਹਾ। ਚਟਨੀ ਨਾਲ ਭਾਲਦੇ ਆ ਬੱਚੇ ਤਾਂ, ਕਈ ਵਾਰ ਜੀ ਕਰਿਆ ਹੁੰਦਾ ਉਹਨਾਂ ਨੂੰ ਚਟਨੀ ਖਾਣ ਨੂੰ।
ਥੋੜਾ ਕੰਮ ਰਹਿ ਗਿਆ। ਡੱਬੇ ਜਿਹੇ ਰਹੀ ਗਏ ਧੋਣ ਵਾਲੇ। ਆਹ ਤਾਂ ਚਾਹੁੰਦੇ ਸੀਗੇ, ਮਾੜੇ ਮੋਟੇ ਫਰੂਟ ਜਿਹੇ ਰੱਖੇ ਹੋਏ ਸੀ ਇਹਦੇ 'ਚ। ਉਹ ਤਾਂ ਦੇਣੇ ਹੀ ਪੈਣੇ ਫਿਰ। ਇੱਕ ਇੱਥੇ ਚੀਨੀ ਦੇ ਭਾਂਡੇ ਤੇ ਕੰਚ ਦੇ ਭਾਂਡੇ ਜ਼ਿਆਦਾ ਹੁੰਦੇ ਆ ਨਾ, ਫੁੱਟਣ ਤੋਂ ਐਂ ਲੱਗਦਾ ਵੀ ਡਿੱਗਣਗੇ ਤੇ ਫੁੱਟਣਗੇ, ਹੱਥ ਚੋਂ ਸੁੱਟਣਗੇ।
ਬੱਚਤ ਰੱਖਣੀ ਪੈਂਦੀ ਹੈ ਪੂਰੀ।
ਬਾਹਲੀ ਬਚਤ ਰੱਖਣੀ ਪੈਂਦੀ ਆ, ਐਂ ਲੱਗਦਾ ਵੀ ਫੁੱਟ ਜਾਣਗੇ ਤੇ ਟੁੱਟ ਜਾਣਗੇ। ਸਮਾਨ ਜਿਹਾ ਵੀ ਤਾਂ ਰੱਖਣ ਵਾਲਾ। ਉਹ ਤਾਂ ਖਾਲੀ ਧੋਣ ਵਾਲਾ ਹੀ ਆ। ਇੱਧਰ ਰੱਖ ਦਿੰਦੇ। ਸਾਰੇ ਕੁਛ ਇੰਡੀਆ ਵਾਂਗੂ ਕਰਨਾ ਪੈਂਦਾ, ਚੱਕ ਧਰ ਉਵੇਂ ਹੀ ਸਾਰਾ ਕੁਛ, ਸਾਫ ਸਫਾਈ, ਸਾਰੀ ਚੀਜ਼ ਉਵੇਂ ਹੀ ਕਰਨੀ ਪੈਂਦੀ ਹੈ।
ਸਾਰੀਆਂ ਭੈਣਾਂ ਦੇ ਕੰਮ ਧੰਦੇ ਤਾਂ ਇੱਦਾਂ ਹੀ ਆ ਹਨਾ, ਮੁੱਕਦੇ ਨਹੀਂ ਹੋਣੇ।
ਬਸ ਚੱਲੀ ਜਾਂਦੇ ਸਾਰੀਆਂ ਭੈਣਾਂ ਦੇ ਕੰਮ ਵਿਚਾਰੀਆਂ ਦੇ। ਇੰਡੀਆ ਵਾਲੀਆਂ ਦੇ ਵੀ ਇਹੀ ਕੰਮ ਨੇ, ਕਨੇਡਾ ਵਾਲੀਆਂ ਦੇ ਵੀ, ਘਰੇ ਤਾਂ ਇਹੀ ਕੰਮ ਨੇ। ਇੰਡੀਆ ਵਾਲੇ ਦੇ ਥੋੜਾ ਜਿਹਾ ਮਾਲ ਪਸ਼ੂ ਜਿਹਦਾ ਹੋਰ ਵੱਧ ਜਾਂਦਾ, ਜਿਹਦੇ ਮਾਲ ਪਸ਼ੂ ਰੱਖੇ ਹੋਏ ਆ, ਜਿਹਦੇ ਹੈ ਨਹੀਂ, ਉਹਨਾਂ ਦਾ ਤਾਂ ਇਹੀ ਕੁਛ ਹੀ ਹੈ ਬਸ। ਬਾਕੀ ਕੰਮ ਤਾਂ ਸਾਰੇ ਉਵੇਂ ਹੀ ਆ, ਕਿਚਨ ਵਾਲੇ ਤਾਂ ਇੰਡੀਆ ਵਾਂਗੂ ਹੀ ਆ ਇੱਥੇ ਵੀ, ਉਹ ਤਾਂ ਕੋਈ ਫਰਕ ਨਹੀਂ।
ਆਹ ਪੁਦੀਨਾ ਜਿਹਾ ਤਾਂ ਪੂਰਾ ਵਗ ਰਿਹਾ ਹਨਾ ਸਿਆਲ ਦੇ ਵਿੱਚ ਵੀ।
ਵਧ ਗਿਆ। ਹਾਂ, ਧਨੀਆ ਜਿਹਾ ਪਤਾ ਨਹੀਂ ਕਿਉਂ ਸੁੱਕ ਜੇ ਗਿਆ।
ਧਨੀਆ ਉੱਗਰਦਾ ਹੁੰਦਾ।
ਸੁੱਕ ਜੇ ਗਿਆ ਵੈਸੇ ਉੱਗਰ ਕੇ ਜੇ। ਐ ਨੂੰ ਪੁਦੀਨਾ।
ਮੈਂ ਵੀ ਅੱਜ ਪਿੰਡ ਫੋਨ ਕਰਿਆ ਸੀਗਾ, ਮੈਂ ਕਣਕ ਕੁਣਕ ਨੂੰ ਪਾਣੀ ਲਾ ਤਾ? ਕਹਿੰਦੇ ਕਣਕ ਨੂੰ ਪਾਣੀ ਤਾਂ ਲੱਗ ਗਿਆ ਸਾਰੇ। ਮੈਂ ਸੁੰਡੀ ਦੀਆਂ ਵੀਡੀਓ ਬਾਹਲੀਆਂ ਆਈ ਜਾਂਦੀਆਂ, ਕਹਿੰਦੇ ਸੁੰਡੀ ਆ ਕਣਕ ਨੂੰ। ਕਹਿੰਦੇ ਹੈਗੀ ਬਹੁਤ ਕਣਕ ਨੂੰ ਸੁੰਡੀ ਵੀ ਆਈ ਸਾਲ ਸਾਲ ਵਧ ਹੀ ਜਾਂਦੀ ਹੈ। ਨਵੀਂ ਬਿਮਾਰੀ ਚੱਲ ਪਈ ਲੈ ਸੁੰਡੀ ਦੀ। ਕਣਕਾਂ ਨੂੰ ਲੱਗੇ ਕੋਈ ਸਪਰੇਅ ਨਹੀਂ ਸੀ ਕਰਨੀ ਪੈਂਦੀ, ਹੁਣ ਇਹ ਵੀ ਕਣਕਾਂ 'ਤੇ ਵੀ ਸਪਰੇਅ ਕਰਨੀ ਪੈ ਗਈ ਲੈ।
ਇਹ ਸੁੰਡੀ ਐਂ ਪੈਂਦੀ ਆ। ਸੁੰਡੀ ਜਿਹੜੀ ਹੁਣ ਆਪਾਂ ਬੀਜ ਦਿੰਦੇ ਹਾਂ ਉਵੇਂ ਕਣਕ, ਉਹਦੇ ਵਿੱਚ ਸੁੰਡੀ ਪੈ ਜਾਂਦੀ ਹੈ ਜਦੋਂ ਵਾਹੁੰਦੇ ਨਹੀਂ, ਵਾਹੁਣ ਤੋਂ ਬਿਨਾਂ।
ਹਾਂ, ਵਾਹੁਣ ਤੋਂ ਬਿਨਾਂ ਪੈਂਦੀ ਆ, ਉਹ ਪਰਾਲੀ ਜੀ ਨੂੰ ਪੰਗਾ ਪਾਉਂਦੀ ਆ।
ਸਿੱਧੀ ਸੁੰਡੀ ਪੈਂਦੀ ਹੈ, ਵਾਹੁਣ ਤੋਂ ਬਿਨਾਂ ਪੈਂਦੀ ਹੈ। ਹੂੰ।
ਉਹ ਪਰਾਲੀ ਜੀ ਆ ਜਿਹੜੀ, ਇਹ ਜੇ ਅੱਗ ਲਾ ਕੇ ਮੱਚ ਜਾਏ ਤਾਂ ਸਾਰਾ ਸੁੰਡ ਸੱਪਾ, ਸਾਰਾ ਜਾਨਵਰ ਜਿਹੜਾ ਇਹਨਾਂ ਦੇ ਆਂਡੇ ਉਂਡੇ ਹੁੰਦੇ ਆ ਸੁੰਡੀਆਂ ਦੇ, ਮੱਚ ਜਾਂਦੇ ਨੇ ਅਤੇ ਉਹ ਫਿਰ ਸੁੰਡੀ ਪੈਂਦੀ ਨਹੀਂ ਗੀ।
ਪਰਾਲੀ ਜਿਹਦੇ ਵਿੱਚ
ਹੁਣ ਉਹ ਵਿੱਚ ਹੀ ਜਦੋਂ ਵਾਹੁਣ ਲੱਗ ਗਿਆ, ਵਿੱਚ ਉਹ ਖੜ੍ਹੀ ਰਹਿੰਦਾ ਪਰਾਲੀ ਕੱਪਾ ਕੋਥਰਾ ਕੱਪਾ ਜਾਂ ਉਹਦੇ 'ਚ ਸੁੰਡੀ ਦੇ, ਫੇਰ ਆਂਡੇ ਉਂਡੇ ਹੋ ਕੇ ਸੁੰਡੀ ਵੱਧ ਜਾਂਦੀ ਆ।
ਉਹ ਸਾਰੀ ਸੁੰਡੀ, ਉਹ ਸਾਰੀ ਸੁੰਡੀ ਦੇ ਵਿੱਚ
ਇਹ ਹੁਣ ਤਾਂ ਹੀ ਵਧਣ ਲੱਗ ਗਈ, ਆਏ ਸਾਲ ਵੱਧ ਜਾਂਦੀ ਆ, ਆਏ ਸਾਲ ਹੋਰ ਵਧਣ ਲੱਗ ਗਈ। ਪਿਛਲੇ ਸਾਲ ਤਾਂ ਥੋੜ੍ਹੀ ਥੋੜ੍ਹੀ ਕਿਤੇ ਕਿਤੇ ਸੁਣਦੇ ਸੀ, ਐਤਕੀ ਹਰੇਕ ਦੇ ਆ। ਗਾਹਾਂ ਨੂੰ ਹੋਰ ਵੱਧ ਜੂ ਜੇ ਨਾ ਇਹਦਾ ਨਾ ਕੋਈ ਹੱਲ ਕਰਿਆ।
ਐਂ ਵਧੀ ਜਾਊਗੀ ਜੇ ਹੁਣ ਲੋਕ ਵਾਹ ਕੇ ਬੀਜਣ ਲੱਗ ਜਾਣਗੇ ਤਾਂ ਵਧੀਆ ਰਹੂਗਾ, ਨਹੀਂ ਤਾਂ ਫਿਰ ਆਹੀ ਕੰਮ ਖਰਾਬ।
ਹਾਂ, ਅਤੇ ਸਪਰੇਹਾਂ ਨਾਲ ਤਾਂ ਉਦੋਂ ਵੀ ਪ੍ਰਦੂਸ਼ਣ ਹੁੰਦਾ ਗਾ, ਹਵਾ ਗੰਦੀ ਹੁੰਦੀ ਨੇ, ਧਰਤੀ ਗੰਦੀ ਹੁੰਦੀ ਆ। ਇੰਨੀ ਇੰਨੀਆਂ ਮਹਿੰਗੀਆਂ ਸਪਰੇਹਾਂ ਡੋਲੀ ਜਾਂਦੇ ਆ ਉਹਦੇ ਵਿੱਚ ਹੁਣ ਸੁੰਡੀ ਨੂੰ ਮਾਰਨ ਖਾਤਰ, ਅਤੇ ਉਹ ਨੁਕਸਾਨ ਹੀ ਆ। ਧੂੰਏ ਦਾ ਕਿੰਨਾ ਕੁ ਸੀ, ਉਹ 10 ਦਿਨ ਹੁੰਦਾ ਸੀ ਚੱਲ, 10 ਦਿਨਾਂ ਦੇ ਵਿੱਚ ਸਾਰਾ ਧੂੰਆਂ ਧਾਂ ਹਵਾ ਨਾਲ ਉੱਡ ਜਾਂਦਾ 20 ਦਿਨਾਂ 'ਚ। 20 ਦਿਨਾਂ ਦੀ ਖਿਆਈ ਕੱਟ ਲਈ ਤੂੰ ਤਾਂ ਚੰਗੀ ਆ ਇਸ ਕੰਮਾਂ ਨਾਲੋਂ ਤਾਂ।
ਉਹ ਲੋਕਾਂ ਨੇ ਸੌਖਾ ਕੰਮ ਭਾਲਿਆ ਕੁਛ ਤਾਂ ਸਿੱਧੀ ਬੀਜੀ ਜਾਂਦੇ, ਕੁਛ ਫਿਰ ਐਂ ਕਹਿਣ ਲੱਗੇ ਕਿ ਅੱਗ ਨਹੀਂ ਲਾਉਣੀ, ਅੱਗ ਨਹੀਂ ਲਾਉਣੀ।
ਹੋਰ
ਫਿਰ ਹੁਣ
ਉਹ ਇਹ ਨਵੀਂ ਆਫਤ ਆ ਗਈ ਤਾਂ ਹੁਣ ਅੱਗ ਕਰਨ ਕੀ, ਹੋਰ ਦੱਸ ਕੀ ਕਰਨਗੇ।
ਲੋਕ ਵੀ ਕੀ ਕਰਨ ਫਿਰ, ਬਸ ਲੋਕ ਵੀ ਕੀ ਕਰਨ ਫਿਰ।
ਹੂੰ। ਹੂੰ। ਬੜਾ ਲੈ ਨਵਾਂ ਕੰਮ ਚੱਲ ਪਿਆ ਸੁੰਡੀ ਦਾ, ਵਧੀ ਵਧੀ ਜਾਣੀ ਆ।
ਅੱਗ ਤਾਂ ਲਾਉਣੀ ਹੀ ਪੈਣੀ, ਅੱਗ ਬਿਨਾਂ ਕੋਈ ਹੀਲਾ ਹੀ ਨਹੀਂ ਬਣਦਾ।
ਹਾਂ
ਅੱਗ ਤੋਂ ਬਿਨਾਂ ਕਿਉਂ, ਅੱਗ ਬਿਨਾਂ ਕੋਈ ਹੀਲਾ ਨਹੀਂ ਹੈਗਾ। ਕਿ ਅੱਗ ਬਿਨਾਂ ਫਿਰ ਵਿੱਚ ਉਹਦੇ ਗਿੱਲੇ ਜਿਹੇ ਦੇ ਵਿੱਚ ਹੀ ਉਹ ਬਣੀ ਜਾਂਦੇ ਹੈਗੇ।
ਨਾ।
ਅੱਗ।
ਹੋਰ ਭਾਈ ਭਰਾਵਾਂ ਦੇ ਕਿਹਦੇ ਕਿਹਦੇ ਸੁੰਡੀ ਹੈਗੀ ਆ, ਕਿਹਦੇ ਹੈ ਹੀ ਨਹੀਂ, ਬਚਤ ਹੈਗੀ ਆ ਸਾਰਿਆਂ ਦੇ, ਕਮੈਂਟ ਕਰਕੇ ਜ਼ਰੂਰ ਦੱਸਿਓ ਹੋਗਾ। ਇਹ ਨਵੀਂ ਬਿਮਾਰੀ ਚੱਲੀ ਜਾਂਦੀ ਹੈ ਭਾਈ ਕਣਕਾਂ ਨੂੰ।
ਚਲ, ਭਾਂਡੇ ਤਾਂ ਹਜੇ ਆ ਰਹਿ ਗਏ। ਮੈਂ ਕਿਹਾ ਪੂਰੇ ਕਰੇ ਹੀ ਭਾਂਡੇ ਵੀ ਕਿਤੇ ਸਾਰੇ ਧੋਤੇ ਗਏ। ਭਾਂਡੇ ਹਜੇ ਆ ਰਹੇ।
ਵਧੀ ਜਾਂਦਾ ਹਜੇ ਕੰਮ, ਵਧੀ ਜਾਂਦਾ।
ਭਾਂਡੇ ਨਹੀਂ ਮੁੱਕਦੇ, ਭਾਂਡੇ ਤਾਂ ਚੱਲੀ ਜਾਂਦੇ ਆ। ਇੱਥੋਂ ਵੀ ਸਾਫ ਸਫਾਈ ਕਰਨੀ ਆ। ਆਹ ਦੇਖੋ, ਬੱਚਿਆਂ ਨੇ ਮੂੰਗਫਲੀ ਖਾਧੀ, ਹੁਣ ਇਹ ਵੀ ਡੋਲ ਕੇ ਆਉਣੀ ਪਊਗੀ ਉੱਧਰ। ਕਨੇਡਾ 'ਚ ਪੈਂਦਾ ਭਾਈ ਲਿਫਾਫਿਆਂ 'ਚ ਕੂੜਾ ਸਾਰਾ, ਤੇ ਦੁੱਧ ਵਾਲੀਆਂ ਢੋਲੀਆਂ ਪੈਂਦੀਆਂ ਨੇ ਲਿਫਾਫਿਆਂ 'ਚ।
ਉੱਥੇ ਤਾਂ ਰੂੜੀਆਂ ਤੇ ਸਿੱਟਦੇ ਨੇ ਹਨਾ, ਇੱਥੇ ਦੇਖ ਲੈ ਲਿਫਾਫਿਆਂ 'ਚ ਪਾ ਕੇ।
ਇੱਥੇ ਐਂ ਪੈਂਦਾ ਲਿਫਾਫਿਆਂ 'ਚ ਕੂੜਾ।
ਪਾ ਕੇ ਸਾਰਾ ਕੁਛ ਫਿਰ ਚੁਕਾਉਣਾ ਪੈਂਦਾ। ਦੇਖ ਲਾ, ਉਹ ਗੱਡੀਆਂ ਚੱਕ ਕੇ ਲਿਜਾਂਦੀਆਂ, ਦਿਨ ਰੱਖਿਆ ਹੁੰਦਾ, ਉਹ ਹਫ਼ਤੇ ਤੋਂ ਆਉਂਦੇ ਆ। ਉਦੋਂ ਉੱਥੇ ਰੱਖ ਕੇ ਆਉਣੇ ਪੈਂਦੇ ਆ ਬਾਹਰ 'ਚ, ਉੱਥੋਂ ਲੈ ਜਾਂਦੇ ਆ ਚੱਕ ਕੇ ਸਾਰੇ ਕੂੜੇ ਦੇ ਅੱਡੋ ਅੱਡੀ ਲਿਫਾਫੇ।
ਐਂ ਲਿਫਾਫੇ ਭਰਨੇ ਪੈਂਦੇ ਇੱਥੇ ਢੋਲੀਆਂ ਦੇ।
ਕੂੜਾ ਸਾਰਾ ਅੱਡੋ ਅੱਡੀ ਦਾ। ਉੱਥੇ ਤਾਂ ਮੌਜ ਨਾਲ ਰੂੜੀ 'ਤੇ ਸਿੱਟਦੇ ਹਾਂ ਆਪਾਂ, ਤਾਂ ਹੀ ਖਲਿਆਰੇ ਵਾਲੇ ਪੈਂਦੇ ਆ ਇੱਥੇ। ਬਾਹਰ ਸਾਫ ਸਫਾਈ ਰਹਿੰਦੀ ਹੈ, ਚਲੋ ਵੀ ਲਿਫਾਫਿਆਂ 'ਚ ਪਾ ਕੇ ਉੱਥੇ ਹੀ ਧਰਦਾ ਅਤੇ ਅਗਲਾ ਉਹ ਚੱਕ ਕੇ ਲੈ ਜਾਂਦੇ ਆ।
ਇੱਥੇ ਤਾਂ ਫਿਰ ਐਂ ਕੰਮ ਇੱਥੇ ਸਾਫ ਸਫਾਈ ਇੱਥੇ ਤਾਂ ਹੀ ਰਹਿੰਦੀ ਹੈ ਨਾ, ਫਿਰ ਇੱਥੇ ਜਿਹੜੀ ਚੀਜ਼ ਹੁੰਦੀ ਹੈ
ਖਲਿਆਰਾ ਨਹੀਂ ਪੈਂਦਾ, ਖਿੱਲਰਦਾ ਨਹੀਂ।
ਸਾਰਾ ਲਿਫਾਫਿਆਂ 'ਚ ਬਸ ਪੈਂਦਾ।
ਉੱਥੇ ਹੁਣ ਰੂੜੀਆਂ ਤੋਂ ਖਲਿਆਰੇ ਪਈ ਜਾਂਦੇ ਆ।
ਰਹਿੰਦੀ ਹੈ ਕਿਵੇਂ ਨਾ ਕਿਵੇਂ ਤਾਂ ਸਫਾਈ ਤਾਂ ਚੱਲੀ ਜਾਂਦੀ ਹੈ, ਸਫਾਈ ਤਾਂ ਥੋੜ੍ਹੀ ਮੋਟੀ ਸਫਾਈ ਤਾਂ ਕਰਨੀ ਪੈਂਦੀ ਹੈ। ਇੱਥੋਂ ਬਣਾ ਲਾਂਗੇ।
ਹੁਣ ਇਹ ਲਾਸਟ ਕੰਮ ਹੀ ਆ ਬਸ।
ਬਸ ਲਾਸਟ ਮੇਰਾ ਝਾੜੂ ਰਹਿ ਗਿਆ, ਫਿਰ ਦੇਖਾਂਗੇ, ਤੁਰ ਕੇ ਆਵਾਂਗੇ। ਆਹ ਕਮਰੇ 'ਚ ਕੱਢ ਲਿਆ ਮੈਂ ਕੂੜਾ, ਇੱਧਰ ਲਾ ਦੇ ਕਮਰੇ 'ਚ ਲਾਉਣੀ।